ਉਹਨੇ ਮੈਨੂੰ ਸਾਰੀ ਸਟੋਰੀ ਦੱਸੀ ਹੋਈ ਹੈ ਤੁਹਾਡੇ ਦੱਸਣ ਤੋਂ ਪਹਿਲਾਂ ਹੀ ਵੀ ਪਹਿਲਾਂ ਮੇਰਾ ਵਿਆਹ ਇਹਨਾਂ ਦੇ ਦੂਜੇ ਮੁੰਡੇ ਨਾਲ ਹੋਇਆ ਸੀ, ਬਾਅਦ ਦੇ ਵਿੱਚ ਮੇਰਾ ਵਿਆਹ ਇਹਨਾਂ ਨਾਲ ਕਰ ਦਿੱਤਾ। ਠੀਕ ਹੈ, ਉਹਨੇ ਸਾਰੀ ਗੱਲ ਦੱਸੀ ਹੋਈ ਆ।
ਇਹ ਸਭ ਝੂਠ ਬੋਲਦੀ ਹੈ ਜੀ।
ਤੇ ਉਹ ਕੁੜੀ ਦੱਸੋ ਵੀ ਕੁੜੀ ਕਿਹਦੀ ਆ?
ਕਿਹੜੀ ਜੀ?
ਜਿਹੜਾ ਬੱਚਾ ਵਾ।
ਭਰਾ ਦੀ ਹੈ ਜੀ, ਭਰਾ ਦੇ ਬੱਚੇ ਹੈ।
ਅੱਛਾ, ਤੇ ਜਿਹੜੀ ਉਹ ਤੇਰਾ ਵਿਆਹ ਹੋਇਆ, ਉਹ ਫੋਟੋਆਂ ਡੁਪਲੀਕੇਟ ਬਣਾ ਗਈ ਆ?
ਮੇਰਾ ਕੋਲ ਤਾਂ ਮੇਰਾ ਵਿਆਹ ਹੀ ਨਹੀਂ ਹੋਇਆ ਜੀ।
ਉਹ ਫੇਰ ਫੋਟੋਆਂ ਡੁਪਲੀਕੇਟ ਬਣਾ ਗਈ ਉਹ?
ਆ ਡੁਪਲੀਕੇਟ ਹੀ ਹੈ ਜੀ, ਹੋਰ ਕੀ ਹੈ ਉਹ? ਅੱਜ ਕੱਲ ਏ ਆਈ ਨਾਲ ਕਿਆ ਨਹੀਂ ਹੁੰਦਾ ਜੀ।
ਅੱਛਾ, ਤੇ ਜਿਹੜੀਆਂ ਲਾਗੇ ਬੈਠੇ ਦੀਆਂ ਐ ਐਪ ਜਿਹੜੀ ਵੀਡੀਓ ਬਣਦੀ ਨਾ, ਫੋਟੋ ਬਣਦੀ ਆ, ਅਲੱਗ ਹੀ ਪਤਾ ਲੱਗਦਾ।
ਹਾਂਜੀ।
ਜਿਹੜੀਆਂ ਵਿਆਹ ਦੀਆਂ ਫੋਟੋਆਂ ਨਾ, ਅਲੱਗ ਹੀ ਪਤਾ ਲੱਗਦਾ ਵੀ ਸਹਿਮਤੀ ਨਾਲ ਵਿਆਹ ਹੋਇਆ ਜਾਂ ਕਿਸ ਤਰ੍ਹਾਂ ਹੋਇਆ, ਠੀਕ ਆ?
ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦਿਖਾ ਦਿਓ ਜੀ, ਤੁਸੀਂ ਦਿਖਾ ਦਿਓ, ਮੈਂ ਵੀ ਦਿਖਾ ਦੂੰਗਾ ਐਲਬਮ ਜਿਹੜੀ ਵਿਆਹ ਦੀ ਹੈ, ਮੌਕੇ ਤੇ ਰਿਸ਼ਤੇਦਾਰ ਹੈ, ਮੈਂ ਵੀ ਦਿਖਾ ਦੂੰਗਾ ਜੀ।
ਫਿਰ ਇਹਦੀ ਕੁੱਟ ਮਾਰ ਕਿਉਂ ਹੁੰਦੀ? ਤੁਸੀਂ ਕੁੱਟ ਮਾਰ ਕਿਉਂ ਕਰਦੇ ਇਹਦੀ?
ਨਹੀਂ, ਮੇਰੀ ਗੱਲ ਸੁਣੋ ਜੀ, ਕੁੱਟ ਮਾਰੇ ਮੇਰੀ ਮਾਂ ਦੀ ਕਰਦੀ ਹੈ, ਸਾਡੀ ਕਰਦੀ ਹੈ, ਮੁੰਡੇ ਬੁਲਾ ਕੇ ਬਾਹਰੋਂ ਕੁਟਾਉਂਦੀ ਉਹ ਜੀ, ਆਪਣੀ ਵੀ ਦੱਸ ਰਹੀ ਹੈ ਇਹ।
ਅੱਛਾ। ਅੱਛਾ।
ਹਾਂਜੀ, ਰਾਤ ਨੂੰ ਇਹਨੇ ਦੋ ਵਜੇ ਮੁੰਡੇ ਬੁਲਾ ਕੇ ਸਾਡੇ ਤੇ ਹਮਲਾ ਕਰਵਾਇਆ।
ਹਾਂ।
ਉਹ ਆਪਣੇ ਵੀ ਦੱਸੇ ਜੀ ਇਹ।
ਹਾਂ।
ਬੱਚਾ ਹੈਗਾ ਕੋਈ?
ਹਾਂਜੀ, ਥਾਣੇ ਦੀ ਨਾ ਕਿੰਨੀਆਂ ਕੰਪਲੇਂਟਾਂ ਕਰੀਆਂ ਜੀ ਉੱਥੇ, ਸਾਰੀਆਂ ਹਾਈ ਕੋਰਟ ਤੱਕ ਜਾਏਗੀ।
ਪਰ ਇੱਕ ਜਨਾਨੀ ਨੂੰ, ਇੱਕ ਔਰਤ ਨੂੰ ਏਦਾਂ ਥੋੜਾ ਕੁੱਟਿਆ ਨਾ ਤੁਸੀਂ। ਉਹਦਾ ਭਰਾ ਵੀ ਆਇਆ, ਉਹਦਾ ਭਰਾ ਵੀ ਬੇਰਹਿਮੀ ਨਾਲ ਕੇਸ ਪੱਟੇ ਕਾ। ਇੱਕ ਹਿਸਾਬ ਨਾਲ ਖਾਲਸੇ ਵੱਲੋਂ ਨਾ ਜਿਹੜੇ ਤੁਸੀਂ ਕੇਸਾਂ ਦੀ ਬੇਅਦਬੀ ਕਰੀ, ਉਹਦੇ ਤੇ ਵੀ ਕਾਰਵਾਈ ਹੋ ਸਕਦੀ ਤੁਹਾਡੇ ਉੱਤੇ, ਠੀਕ ਹੈ ਨਾ?
ਚੁੱਪ ਕਰਾ ਕੇ ਅੰਦਰ ਦੇ।
ਤੁਸੀਂ ਉਹਨਾਂ ਦੇ ਕੇਸ ਕਿੱਦਾਂ ਪੱਟੇ ਉਹਦੇ ਭਰਾ ਦੇ ਆਏ ਦੇ ਘਰ?
ਹਾਂਜੀ, ਕੋਈ ਕੋਈ ਗੱਲ ਨਹੀਂ, ਕੋਈ ਭੈਣ ਜੀ, ਭੈਣ ਜੀ, ਮੇਰੀ ਗੱਲ ਸੁਣੋ, ਮੇਰਾ ਜਿਹੜਾ ਭਰਾ ਹੈ ਉਹ ਵੀ ਸਰਦਾਰੀ, ਉਹਦੇ ਵੀ ਵਾਲ ਪੱਟੇ ਹੋਏ ਆ।
ਮੈਨੂੰ ਤਾਂ ਦਿਖੇ ਨਹੀਂ, ਮੈਨੂੰ ਤਾਂ ਵੀ ਇੱਕ ਮਿੰਟ, ਮੈਨੂੰ ਤਾਂ ਵੀਡੀਓ ਤੋਂ ਦਿਖੇ ਨਹੀਂ ਹੈਗੇ ਵੀ ਤੁਹਾਡੇ ਭਰਾ ਦੇ ਕੇਸ ਪੱਟੇ ਆ। ਕੇਸ ਤੇ ਤੁਸੀਂ ਉਲਟਾ ਦੇ ਮੁੰਡੇ ਦੇ ਪੱਟਦੇ ਪਏ ਆ।
ਉਹ ਮੈਂ ਦਿਖਾ ਦੂੰਗਾ ਜੀ, ਕੋਈ ਗੱਲ ਨਹੀਂ, ਇਹ ਆਪਣੇ ਪੱਖ ਦੀ ਦਿਖਾਉਂਦੀ ਹੈ ਨਾ, ਦੂਜੇ ਪੱਖ ਦੀ ਵੀ ਦੇਖਣੀ ਚਾਹੀਦੀ ਹੈ। ਤੁਸੀਂ ਦੂਜੇ ਪੱਖ ਦੀ ਵੀ ਸੁਣੋ ਆ ਕੇ।
ਨਹੀਂ, ਪਤਾ ਕੀ ਗੱਲ, ਤੁਸੀਂ ਤੇ ਆਪਣੇ ਧੀ ਦੇ ਵੀ ਨਹੀਂ ਬਣਦੇ ਪਏ ਸਕੇ, ਉਹਦੀ ਵੀ ਕੁੱਟ ਮਾਰ ਇੰਨੀ ਕੀਤੀ। ਤੁਹਾਡੀ ਧੀ ਨੇ ਵੀ ਖੁਦ ਮੈਨੂੰ ਆਣ ਕੇ ਦੁੱਖ ਦੱਸਿਆ ਵਾ।
ਨਹੀਂ, ਧੀ, ਇੱਕ ਮਿੰਟ ਜੀ, ਧੀ ਧੀ ਬਣਦੀ ਹੈ? ਧੀ ਨੇ ਮੇਰੀ ਆਪਣੀ ਦਾਦੀ ਦੇ ਹੱਥ ਚੁੱਕਿਆ, ਮੈਨੂੰ ਗਾਲਾਂ ਕੱਢਦੀ, ਆਪਣੇ ਚਾਚੇ ਨੂੰ, ਆਪਣੇ ਭਾਈਆਂ ਨੂੰ ਇੰਨਾ ਮੰਦਾ ਬੋਲਦੀ ਹੈ, ਉਹ ਬਣਦੀ ਹੈ ਜੀ?
ਪਹਿਲਾਂ ਮੈਨੂੰ ਇਹ ਦੱਸੋ ਫਿਰ, ਜੇ ਹੱਥ ਚੱਕ ਲਈ ਤੇ ਇਹ ਥੋੜਾ ਹੁੰਦਾ ਕਿ ਰਾਤ ਦੇ ਵਿਕੇ ਬਾਰਾਂ ਬਾਰਾਂ ਇੱਕ ਵਜੇ ਤੱਕ ਕੁੰਡੇ ਲਾ ਕੇ ਬਾਹਰ ਕੱਢ ਦੋ, ਸਾਰੀ ਸਾਰੀ ਰਾਤ ਸੜਕ ਤੇ ਬਿਠਾ ਦੋ, ਉਹ ਵੀ ਲੁਧਿਆਣੇ ਦੇ ਵਿੱਚ। ਤੁਹਾਨੂੰ ਪਤਾ ਮਾਹੌਲ ਕਿੱਦਾਂ ਦਾ ਵਾ? ਕੱਲ ਉਨੀ ਨਿੱਕੀ ਧੀ ਨਾ ਹੋ ਗਈ ਕੋਈ ਬ- ਹੋ ਗਈ, ਕੌਣ ਜ਼ਿੰਮੇਵਾਰ ਬਣ ਜਾਊ ਜ਼ਿੰਮੇਵਾਰ?
ਭੈਣ ਜੀ, ਮੇਰੀ ਗੱਲ, ਮੇਰੀ ਇੱਕ ਮਿੰਟ, ਮੇਰੀ ਗੱਲ ਸੁਣੋ, ਜੇ ਆਪ ਰਾਤ ਨੂੰ ਬਾਹਰ ਘੁੰਮਦੀ ਆ, ਉਦੋਂ ਕੀ ਹੁੰਦਾ ਜੀ? ਉਦੋਂ ਤਾਂ ਮਾਹੌਲ ਸਹੀ ਹੁੰਦਾ?
ਅੱਛਾ।
ਹਾਂਜੀ, ਇਹ ਦੱਸੋ ਮੈਨੂੰ, ਜਦੋਂ ਰਾਤ ਨੂੰ ਆਪ ਹੋਟਲਾਂ 'ਚ ਘੁੰਮਦੀ ਹੈ, ਉਦੋਂ ਮਾਹੌਲ ਸਹੀ ਹੁੰਦਾ ਜੀ?
ਤੁਹਾਡੇ ਕੋਲ ਸਬੂਤ ਹੈਗੇ, ਵੀਡੀਓ ਹੈਗੀ ਆ ਹੋਟਲਾਂ 'ਚ ਘੁੰਮਣ ਦੀਆਂ?
ਬਿਲਕੁਲ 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 ਹੈਗਾ ਜੀ, ਸਭ ਕੁਝ ਹੈਗਾ।
ਚੱਲ ਸਾ- ਸਾਨੂੰ ਦੱਸੋ ਕਦੋਂ ਆਏਗੀ, ਤੁਹਾਡੇ ਕੋਲ ਆਏਗੀ ਕਿ ਜਾਂ ਤੁਸੀਂ ਆਓਗੇ?
ਕਦੋਂ ਮਿਲੀ ਹੈ ਟਾਈਮ?
ਜਦੋਂ ਮਰਜ਼ੀ, ਜਦੋਂ ਮਰਜ਼ੀ ਆ ਜਾਓ ਜੀ, ਜਦੋਂ ਮਰਜ਼ੀ ਆ ਜਾਓ।
ਹਾਂ, ਤੁਸੀਂ ਦੱਸੋ, ਜਾਂ ਤੁਸੀਂ ਤੁਸੀਂ ਆਣ ਕੇ ਸਾਨੂੰ ਸਬੂਤ ਦਿਖਾ ਕੇ ਜਾਂ ਪਹਿਲਾਂ ਤੁਸੀਂ ਆਓ, ਠੀਕ ਆ?
ਨਹੀਂ, ਮੈਂ ਨਹੀਂ ਕਿਤੇ ਆਉਣਾ ਜੀ, ਤੁਸੀਂ ਆ ਜਾਓ, ਤੁਸੀਂ ਆ ਕੇ ਦੇਖ ਲਿਓ, ਕੋਈ ਗੱਲ ਨਹੀਂ, ਮੈਨੂੰ ਕਿਤੇ ਨਹੀਂ ਆਉਣਾ ਜੀ।
ਤੇ ਪਤਾ ਕੀ ਗੱਲ ਹੈ, ਜੇ ਅਸੀਂ ਆਵਾਂਗੇ ਸਾਡੇ ਨਾਲ ਪੱਤਰਕਾਰ ਹੋਣਗੇ, ਨਿਹੰਗ ਸਿੰਘ ਫੌਜਾਂ ਹੋਣਗੇ ਅਸੀਂ, ਠੀਕ ਹੈ ਨਾ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜੇ ਤੁਹਾਡੇ 'ਚ ਸੱਚਾਈ ਹੈ ਨਾ, ਜੇ ਤੁਹਾਡੇ 'ਚ ਸੱਚਾਈ ਤੁਹਾਡੇ ਨਾਲ ਖੜੇ, ਜੇ ਇਹਦੇ 'ਚ ਸੱਚਾਈ ਹੋਈ ਤੇ ਅਸੀਂ ਇਹਦੇ ਨਾਲ ਖੜਾਂਗੇ, ਠੀਕ ਆ?
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਸਵਾਦ ਤਾਂ ਤਾਂ ਹੀ ਹੈ ਜੀ, ਫਿਰ ਸਵਾਦ ਤਾਂ ਇਸੀ ਗੱਲ ਦਾ ਆਉਣਾ ਨਾ ਜਿਹੜਾ।
ਹਾਂ,
ਤੇਰਾ ਨਾ ਆਪਣਾ ਛੋ- ਛੋਟੇ ਛੋਟੇ ਭਾਈ, ਗੱਲ ਇਹ ਹੈ, ਜਿਹੜੀ ਸੱਚਾਈ ਹੈ ਉਹਦੇ ਨਾਲ ਇਹ ਨਾ ਗੱਲ ਮੰਨਿਓ ਵੀ ਬਾਬੇ ਜਾਂ ਹੋਰ, ਜਿਹੜੀ ਸੱਚਾਈ ਹੈ ਉਹੀ ਗੱਲ ਹੋਊਗੀ।
ਮੈਂ ਜੀ, ਮੈਂ ਤੁਹਾਡੀ ਰਿਸਪੈਕਟ ਕਰਦਾ, ਮੈਂ ਕਹਿੰਦਾ, ਆਪ ਕਹਿੰਦਾ ਵੀ ਜਿਹੜਾ ਸੱਚ ਹੈ ਉਹਦੇ ਨਾਲ ਖੜੋ, ਜਿਹੜਾ ਝੂਠਾ ਉਹਦੇ ਥੱਪੜ ਮਾਰੋ, ਤੇ ਮੈਂ ਹੈ। ਆਓ ਜੀ, ਸੱਦ ਕੇ ਆਓ ਜੀ, ਮੋਸਟ welcome ਹੈ।
ਠੀਕ ਹੈ ਬਾਈ।
ਬਸ ਆਪਣੇ ਜ਼ਬਾਨ ਤੇ ਪੱਕੇ ਰਹੋ ਫਿਰ, ਠੀਕ ਹੈ ਜੀ।
ਹਾਂ, ਕੋਈ ਗੱਲ ਨਹੀਂ, ਆ ਜਾਓ ਜੀ, ਆ ਜਾਓ, ਆ ਜਾਓ ਜੀ, ਸੱਦ ਕੇ ਆ ਜਾਓ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ।
ਠੀਕ ਹੈ।
ਠੀਕ ਹੈ।